ਇੱਕ ਪਾਸੇ ਅਬੋਹਰ ਦੇ ਕਿੰਨੂ ਦੀ ਗੱਲ ਗੋਆ 'ਚ ਹੋ ਰਹੀ ਹੈ ਕਿ ਗੋਆ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਜ਼ਰੀਏ ਇੱਕ ਜਿੰਨ, ਇੱਕ ਸ਼ਰਾਬ ਬਣਾਈ ਜਾ ਰਹੀ ਹੈ ਜੋ ਟੇਸਟ ਦੇ ਵਿੱਚ ਦੂਜੇ ਨੰਬਰ ਤੇ ਹੈ।
ਇੱਥੋਂ ਕਿੰਨੂ ਗਿਆ, ਉਹਨਾਂ ਨੇ ਟਰਾਇਲ ਕੀਤਾ, ਉਹਨਾਂ ਨੇ ਵਾਈਨ ਤਿਆਰ ਕੀਤੀ, ਇੱਕ ਬੋਤਲ ਦਾ ਰੇਟ 1800 ਰੁਪਏ ਸੀ। ਉਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਕਿਉਂ ਨਹੀਂ ਲੱਗ ਸਕਦੀਆਂ?
ਪਰ ਜਦੋਂ ਇਹ ਇੰਡਸਟਰੀਆਂ ਲੱਗਦੀਆਂ ਨੇ ਨਾ, ਉਦੋਂ ਕਿਸਾਨ ਯੂਨੀਅਨਾਂ ਹੀ ਵਿਰੋਧ ਕਰਦੀਆਂ ਨੇ।
ਜਿਹੜੇ ਹਿਸਾਬ ਨਾਲ ਬਾਗ ਪੱਟੇ ਜਾ ਰਹੇ ਆ, ਘੱਟੋ ਘੱਟ 7 ਤੋਂ 8000 ਕਿੱਲਾ ਬਾਗ ਪੱਟਿਆ ਗਿਆ ਅਬੋਹਰ 'ਚੋਂ।
ਉਹਦੇ ਵੀ ਕਿੰਨੇ ਕੁ ਬਾਗ ਤੁਸੀਂ ਪੱਟ ਚੁੱਕੇ ਹੋ ਹੁਣ ਤੱਕ?
ਗਿੱਦੜਾਣੀ ਪਿੰਡ 'ਚ ਅਸੀਂ ਲਗਭਗ 400 ਏਕੜ ਪੱਟਤਾ ਜੀ।
400 ਏਕੜ ਪੱਟ। ਤੇ ਹੋਰ ਵੀ ਹਜੇ ਕੋਈ ਗਾਂਹ ਹੈਗੀ?
ਚੱਲੀ ਜਾਂਦਾ ਜੀ ਕੰਮ, 6 ਮਹੀਨੇ ਤੋਂ ਲਗਾਤਾਰ ਹੀ ਚੱਲ ਰਿਹਾ ਜੀ।
ਤੇ ਇਹ ਸਾਰਾ ਕੁਝ ਫਸਲ ਖਰਾਬ ਹੋਣ ਕਰਕੇ ਹੀ ਹੋ ਰਿਹਾ।
ਹਾਂ, ਖਰਾਬ ਹੋਣ ਕਰਕੇ।
ਕਾਰਨ ਗੰਦਲਾ ਪਾਣੀ, ਕਾਰਨ ਸਰਕਾਰਾਂ ਦੀ ਜਾਂ ਬੇਰੁਖੀ ਆ, ਕਾਰਨ ਜਿਹੜੇ ਠੇਕੇਦਾਰ ਬੈਠੇ ਨੇ ਜਿਨ੍ਹਾਂ ਦਾ ਵਪਾਰੀਆਂ ਦਾ ਕਬਜ਼ਾ ਹੁੰਦਾ ਮੰਡੀ ਤੇ, ਉਹ ਕਿਸਾਨ ਨੂੰ ਬਣਦਾ ਭਾਅ ਨਹੀਂ।
ਬੁੱਢੇ ਨਾਲੇ ਦਾ ਪਾਣੀ ਆਪਣੇ ਨਹਿਰਾਂ 'ਚ ਸਿੱਟਿਆ ਜਾਂਦਾ, ਉਹ ਵੀ ਇੱਕ ਵੱਡਾ ਕਾਰਨ ਹੈ। ਕਿੰਨੂ ਦੀ ਫਸਲ ਇਦਾਂ ਦੀ ਹੈ ਵੀ ਇਹਦੇ 'ਚ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਪਾਈ ਜਾਂਦੀ ਹੈ, ਕੈਂਸਰ ਵਰਗੀਆਂ ਬਿਮਾਰੀਆਂ ਨੂੰ ਤੋੜਦਾ ਇਹ, ਪਰ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ। ਅਬੋਹਰ ਸ਼ਹਿਰ ਕਿਸੇ ਟਾਈਮ ਕੈਲੀਫੋਰਨੀਆ ਕਹਾਉਂਦਾ ਸੀਗਾ ਕਿੰਨੂ ਦਾ, ਤੇ ਉਹ ਇੱਕ ਇਹਨਾਂ ਨੂੰ ਬੂਟਾ ਨਹੀਂ ਵੇਖਣ ਨੂੰ ਇੱਥੇ ਮਿਲਣਾ ਸਰਕਾਰ ਨੂੰ।
ਕਿਹਨੂੰ ਦਾ?
ਇਦਾਂ ਦੇ ਹਾਲਾਤ ਪੈਦਾ ਹੋ ਜਾਣੇ ਆ ਜੇ ਸਰਕਾਰ ਨੇ ਇਹਨਾਂ ਦੀ ਬਾਂਹ ਨਾ ਫੜੀ।
ਇੱਕ ਪਾਸੇ ਅਬੋਹਰ ਦੇ ਕਿੰਨੂ ਦੀ ਗੱਲ ਗੋਆ 'ਚ ਹੋ ਰਹੀ ਹੈ ਕਿ ਗੋਆ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਜ਼ਰੀਏ ਇੱਕ ਜਿੰਨ, ਇੱਕ ਸ਼ਰਾਬ ਬਣਾਈ ਜਾ ਰਹੀ ਹੈ ਜੋ ਟੇਸਟ ਦੇ ਵਿੱਚ ਦੂਜੇ ਨੰਬਰ ਤੇ ਆਈ। ਇੱਕ ਪਾਸੇ ਫੂਡ ਇੰਡਸਟਰੀ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਪੰਜਾਬ ਦੇ ਕਿਸਾਨਾਂ ਨੂੰ ਖੇਤੀ ਵਿਭਿੰਨਤਾ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ, ਖੇਤੀ ਵਿਭਿੰਨਤਾ ਲਿਆਂਦੀ ਜਾਵੇ। ਪਰ ਜਦੋਂ ਅਸਲੀਅਤ ਦਾ ਜ਼ਿਕਰ ਕਰਦੇ ਹਾਂ, ਅਸਲੀਅਤ ਦੇਖਦੇ ਹਾਂ, ਤਾਂ ਉਹ ਕਿਤੇ ਨਾ ਕਿਤੇ ਇਹਨਾਂ ਸਾਰੇ ਤੱਥਾਂ ਤੋਂ ਉਲਟ ਨਜ਼ਰ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਅਬੋਹਰ ਦੇ ਵਿੱਚ ਜਦੋਂ ਕਿੰਨੂਆਂ ਦੀ ਗੱਲ ਕੀਤੀ ਜਾਂਦੀ ਹੈ ਕਿ ਫਸਲ ਤਾਂ ਬੰਪਰ ਹੋ ਗਈ, ਲੇਕਿਨ ਉਸ ਫਸਲ ਬੰਪਰ ਤੋਂ ਬਾਅਦ ਵੀ ਕਿਸਾਨਾਂ ਦੇ ਮੱਥੇ ਤੇ ਤਰੇਲੀਆਂ ਨੇ ਕਿ ਕਿੱਲਿਆਂ ਦੇ ਕਿੱਲੇ ਬਾਗ ਨੇ ਜਿਹੜੇ ਅਬੋਹਰ ਦੇ ਵਿੱਚ ਕਿੰਨੂਆਂ ਦੇ ਉਹ ਪੱਟੇ ਜਾ ਰਹੇ ਨੇ। ਫਿਰ ਉਹਦਾ ਕਾਰਨ ਚਾਹੇ ਮੌਸਮ ਹੋਵੇ, ਉਹਦਾ ਕਾਰਨ ਚਾਹੇ ਪਾਣੀ ਹੋਵੇ, ਪ੍ਰਦੂਸ਼ਿਤ ਪਾਣੀ ਹੋਵੇ, ਜਾਂ ਹੋਰ ਵੀ ਕਈ ਸਾਰੇ ਕਾਰਨ ਹੋਣ ਕਿ ਜਿਹੜਾ ਭਾਅ ਆ ਕਿਸਾਨਾਂ ਨੂੰ ਨਾ ਮਿਲਦਾ ਹੋਵੇ, ਪਰ ਸਿੱਧੇ ਤੌਰ ਤੇ ਉਹ ਜਿਹੜਾ ਅਸਰ ਕਿਸਾਨ ਦੀ ਜੇਬ ਤੇ ਪੈ ਰਿਹਾ। ਕਿਸਾਨ ਜਿਹੜਾ ਕਿ ਕਿੰਨੂ ਤੋਂ ਉਮੀਦਾਂ ਲਾ ਕੇ ਬੈਠਾ ਸੀ ਕਿ ਪਿਛਲੇ ਸਾਰੇ ਕਰਜ਼ੇ ਲਾਹ ਦਿੱਤੇ ਜਾਣਗੇ, ਕਮੀਆਂ ਨੇ ਜਿਹੜੀਆਂ ਆਰਥਿਕ ਤੌਰ ਦੇ ਵਿੱਚ ਜਿਹੜੀਆਂ ਆਈਆਂ ਸੀ ਉਹ ਪੂਰੀਆਂ ਕਰ ਲਈਆਂ ਜਾਣਗੀਆਂ, ਪਰ ਉਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਸਰਕਾਰਾਂ ਇਸ ਵਕਤ ਚੰਗਾ ਰੋਲ ਨਿਭਾਉਂਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ ਤੇ ਵਪਾਰੀ ਆ ਜਿਹੜਾ ਉਹ ਵੀ ਕਿਸਾਨ ਦੇ ਨਾਲ ਸਿੱਧੇ ਤੌਰ ਤੇ ਕਹਿ ਦਈਏ ਇੱਕ ਧੋਖਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਅਬੋਹਰ ਦੇ ਵਿੱਚ ਬਹੁਤ ਸਾਰੇ ਬਾਗ ਜਿਹੜੇ ਹੁਣ ਤੱਕ ਪੱਟੇ ਗਏ ਨੇ, ਜਿਹੜੇ ਬਾਗ ਪੱਟਦੇ ਨੇ, ਜਿਹੜੇ ਇਸ ਚੀਜ਼ ਦਾ ਠੇਕਾ ਲੈਂਦੇ ਨੇ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਕਿੰਨੇ ਬਾਗ ਪੱਟੇ ਗਏ ਤੇ ਠੇਕਾ ਕਿੰਨੇ ਦਾ ਹੋਰ ਮਿਲਿਆ। ਕੀ ਨਾਮ ਆ ਜੀ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਜੀ, ਕਿੰਨੇ ਕੁ ਬਾਗ ਤੁਸੀਂ ਪੱਟ ਚੁੱਕੇ ਹੋ ਹੁਣ ਤੱਕ?
ਗਿੱਦੜਾਣੀ ਪਿੰਡ 'ਚ ਅਸੀਂ ਲਗਭਗ 400 ਏਕੜ ਪੱਟਤਾ ਜੀ।
400 ਏਕੜ ਪੱਟ। ਤੇ ਹੋਰ ਵੀ ਹਜੇ ਕੋਈ ਗਾਂਹ ਹੈਗੀ?
ਹਾਂ, ਚੱਲੀ ਜਾਂਦਾ ਜੀ ਕੰਮ, 6 ਮਹੀਨੇ ਤੋਂ ਲਗਾਤਾਰ ਹੀ ਚੱਲ ਰਿਹਾ ਜੀ ਸਰ ਮੇਰਾ।
ਬਾਗ ਪੱਟਣ ਦਾ ਕੰਮ ਚੱਲ ਰਿਹਾ।
ਹਾਂਜੀ।
ਟੋਟਲ ਵੈਸੇ ਜੇਕਰ ਅਬੋਹਰ ਦੀ ਗੱਲ ਕਰ ਲਈਏ ਜਾਂ ਸਾਰਾ ਹੁਣ ਤੱਕ ਗੱਲ ਕਰ ਲਈਏ, ਕਿੰਨੇ ਕੁ ਬਾਗ ਪੱਟੇ ਜਾ ਚੁੱਕੇ ਨੇ?
ਤੁਸੀਂ ਜਿਹੜਾ ਬਾਗਾਂ ਦੇ ਏਰੀਆ, ਮਤਲਬ 400 ਏਕੜ ਗਿੱਦੜਾਣੀ ਦਾ ਮੈਂ ਤੁਹਾਨੂੰ ਦੱਸ ਰਿਹਾ ਇਕੱਲਾ।
ਠੀਕ ਹੈ।
ਠੀਕ ਹੈ, ਇਸ ਵਿੱਚ 20 ਪਿੰਡ ਆਉਂਦੇ ਨੇ ਮੰਨ ਲਓ ਬਾਗਾਂ ਦੇ ਵਿੱਚ।
ਠੀਕ ਹੈ।
ਤੁਸੀਂ ਲਾ ਲਓ ਜੀ ਕਿੰਨਾ ਬਣ ਗਿਆ ਜੀ।
ਮਤਲਬ 20 ਪਿੰਡਾਂ ਦੇ ਬਾਗ ਤੁਸੀਂ ਕਹਿ ਰਹੇ ਹੋ ਕਿ ਪੱਟੇ ਜਾ ਰਹੇ ਨੇ ਤੇ ਹਜੇ ਹੋਰ ਵੀ ਇਹ ਕੰਮ
ਪਰ ਚੱਲੀ ਜਾਂਦਾ ਜੀ ਕੰਮ ਲਗਾਤਾਰ ਹੀ।
ਚੱਲੀ ਜਾ।
ਸਾਨੂੰ ਟਾਈਮ ਹੀ ਹੈ ਨਹੀਂ ਗਾ, ਮਤਲਬ ਇੰਨਾ ਬਾਗ ਖਤਮ ਹੋ ਗਿਆ।
ਅੱਛਾ, ਤੇ ਇਹ ਸਾਰਾ ਕੁਝ ਫਸਲ ਖਰਾਬ ਹੋਣ ਕਰਕੇ ਹੀ ਹੋ ਰਿਹਾ?
ਹਾਂ, ਖਰਾਬ ਹੋਣ ਕਰਕੇ।
ਠੀਕ ਹੈ। ਸੋ ਇਹ ਇੱਕ ਅਸਲੀਅਤ ਹੈ ਕਿ ਬਾਗ ਪੱਟੇ ਜਾ ਰਹੇ ਨੇ, 20 ਪਿੰਡਾਂ ਦਾ ਜ਼ਿਕਰ ਕੀਤਾ ਆ, ਤੇ ਕਾਰਨ ਗੰਦਲਾ ਪਾਣੀ, ਕਾਰਨ ਸਰਕਾਰਾਂ ਦੀ ਜਾਂ ਬੇਰੁਖੀ ਆ, ਕਾਰਨ ਜਿਹੜੇ ਠੇਕੇਦਾਰ ਬੈਠੇ ਨੇ ਜਿਨ੍ਹਾਂ ਦਾ ਵਪਾਰੀਆਂ ਦਾ ਕਬਜ਼ਾ ਹੁੰਦਾ ਮੰਡੀ ਤੇ, ਉਹ ਕਿਸਾਨ ਨੂੰ ਬਣਦਾ ਭਾਅ ਨਹੀਂ ਦੇ ਰਹੇ। ਮੇਰੇ ਨਾਲ ਕਿਸਾਨ ਆਗੂ ਨੇ ਇੱਥੋਂ ਦੇ ਸਿੱਧੂਪੁਰ ਯੂਨੀਅਨ ਤੋਂ, ਨਾਮ ਜਾਣਨਾ ਚਾਹਾਂਗੇ ਸਰ।
ਮੇਰਾ ਨਾਮ ਨਿਰਮਲ ਸਿੰਘ, ਆਪਣੇ ਬਲਾਕ ਬੱਲੂਆਣਾ ਤੋਂ।
ਜੀ।
ਤੇ ਜਿਹੜਾ ਇੱਥੇ ਕਿੰਨੂ ਦੀ ਮਾਰ ਹੈ, ਮੰਨ ਲਓ ਵੀ ਕਿੰਨੂ ਦੀ ਫਸਲ ਜਿਹੜੀ ਬਰਬਾਦ ਹੋ ਰਹੀ ਹੈ, ਉਹ ਕਈ ਕਾਰਨ ਹੈ।
ਜੀ,
ਇੱਕ ਤਾਂ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਗੰਧਲਾ ਪਾਣੀ, ਠੀਕ ਹੈ, ਜਿਵੇਂ ਬੁੱਢੇ ਨਾਲੇ ਦਾ ਪਾਣੀ ਆਪਣੇ ਨਹਿਰਾਂ 'ਚ ਸਿੱਟਿਆ ਜਾਂਦਾ, ਉਹ ਵੀ ਇੱਕ ਵੱਡਾ ਕਾਰਨ ਹੈ।
ਹੂੰ
ਬਾਕੀ ਜਿਹੜਾ ਸਰਕਾਰ ਹੈ, ਸਰਕਾਰ ਨਹੀਂ ਚਾਹੁੰਦੀ, ਪਤਾ ਨਹੀਂ ਕੀ ਚੱਕਰ ਹੈ ਵੀ ਸਰਕਾਰ ਨਹੀਂ ਚਾਹੁੰਦੀ ਵੀ ਜਿਹੜਾ ਕਿੰਨੂ ਹੈ, ਕਿੰਨੂ ਨੂੰ ਹਾਈਲਾਈਟ ਕੀਤਾ ਜਾਵੇ, ਵਰਲਡ 'ਚ ਹਾਈਲਾਈਟ ਕੀਤਾ ਜਾਵੇ।
ਹੂੰ
ਕਿੰਨੂ ਦੀ ਫਸਲ ਇਦਾਂ ਦੀ ਹੈ ਵੀ ਇਹਦੇ 'ਚ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਪਾਈ ਜਾਂਦੀ ਹੈ, ਕੈਂਸਰ ਵਰਗੀਆਂ ਬਿਮਾਰੀਆਂ ਨੂੰ ਤੋੜਦਾ ਇਹ, ਪਰ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ। ਇੱਥੇ ਸਾਡੇ ਅਬੋਹਰ 'ਚ ਪੰਜਾਬ ਐਗਰੋ ਬਣੀ ਹੋਈ ਹੈ, ਤਕਰੀਬਨ 33 ਤੋਂ 34 ਏਕੜ 'ਚ ਬਣੀ ਹੋਈ ਹੈ, ਪਰ ਉਹ ਇੱਕ ਖੰਡਰ ਬਣ ਕੇ ਰਹਿ ਗਿਆ।
ਹੂੰ ਹੂੰ ਠੀਕ ਹੈ। ਇਮਾਰਤ।
ਹਾਂ, ਇੱਕ ਇਮਾਰਤ ਹੀ ਹੈ, ਉਹ ਖੰਡਰ ਬਣ ਕੇ ਰਹਿ ਗਿਆ। ਅਸੀਂ ਪਿੱਛੇ ਜੇ ਆਪਣੇ ਜੋੜੇ ਮਾਜਰਾ ਸਾਹਿਬ ਮੰਤਰੀ ਜੀ ਵੀ ਆਏ ਸੀ, ਉਹਨਾਂ ਨੂੰ ਵੀ ਮਿਲੇ ਸੀਗੇ, ਉਹਨਾਂ ਨੂੰ ਵੀ ਅਸੀਂ ਕਿਹਾ ਸੀ ਵੀ ਜਿਹੜੀ ਪੰਜਾਬ ਐਗਰੋ ਆ, ਪੰਜਾਬ ਐਗਰੋ ਸਰਕਾਰੀ ਖਰੀਦ ਚਾਲੂ ਕਰੇ, ਕਿਉਂਕਿ ਜੇ ਸਰਕਾਰੀ ਖਰੀਦ ਚਾਲੂ ਹੁੰਦੀ ਹੈ ਨਾ, ਉਹਦੇ ਨਾਲ ਪ੍ਰਾਈਵੇਟ ਜਿਹੜਾ ਵਪਾਰੀ ਆ ਉਹ ਰੇਟ ਆਟੋਮੈਟਿਕ ਹੀ ਅਪ ਹੁੰਦਾ।
ਹੂੰ
ਪਰ ਉਸ ਚੀਜ਼ ਤੇ ਕੋਈ ਗੌਰ ਨਹੀਂ ਕੀਤੀ ਗਈ, ਹਜੇ ਤੱਕ ਵੀ ਸਰਕਾਰੀ ਖਰੀਦ ਚਾਲੂ ਨਹੀਂ ਹੋਈ।
ਸਰਕਾਰੀ ਖਰੀਦ ਦੀ ਤੁਸੀਂ ਗੱਲ ਕਰ ਰਹੇ ਹੋ, ਹਾਲਾਂਕਿ ਸਰਕਾਰਾਂ ਇਸ ਚੀਜ਼ ਤੋਂ ਚਾਹੇ ਜਿਹੜੀ ਵੀ ਫਸਲ ਤੇ ਐਮਐਸਪੀ ਮਿਲਦੀ ਉਹਦਾ ਭੱਜਦੀ ਨਜ਼ਰ ਆਉਂਦੀਆਂ ਨੇ, ਪਰ ਇਹਦੇ ਵਿੱਚ ਪ੍ਰਾਈਵੇਟ ਪਲੇਅਰ ਵੀ ਤਾਂ ਵੱਡੇ ਪੱਧਰ ਤੇ ਕੰਮ ਕਰਦਾ ਸੀ ਨਾ। ਪਿਛਲੀ ਵਾਰ ਜੇਕਰ ਮੈਂ ਰੇਟ ਦੀ ਗੱਲ ਕਰਾਂ ਤਾਂ ਰੇਟ 20 ਰੁਪਏ ਤੋਂ ਵੀ ਉੱਪਰ ਗਿਆ, ਕਿਤੇ 30 ਰੁਪਏ ਤੋਂ ਉੱਪਰ ਵੀ ਗਿਆ, ਚੰਗੇ ਜਿਹੜਾ ਗ੍ਰੇਡਿੰਗ ਹੈ। ਹੁਣ ਰੇਟ ਹੈ ਉਹ 5 7 ਇੱਥੋਂ ਤੱਕ ਹੀ ਸੀਮਤ ਹੈ। ਇਹ ਕਾਰਨ ਬੰਪਰ ਫਸਲ ਦਾ ਜ਼ਿਕਰ ਤਾਂ ਕੀਤਾ, ਬੰਪਰ ਫਸਲ ਹੋ ਗਈ, ਪਰ ਹੋਰ ਕੀ ਕਾਰਨ?
ਹੋਰ ਦੇਖੋ ਕਾਰਨ, ਜਿੱਦਾਂ ਤੁਸੀਂ ਆਪਾਂ ਗੱਲ ਕਰਦੇ ਸੀ ਸਰਕਾਰਾਂ ਦੀ, ਸਰਕਾਰ ਚਾਹਵੇ ਇਹ ਕਿੰਨੂ ਜਿਹੜੀ ਕੇਰ ਥੱਲੇ ਵੀ ਡਿੱਗਦੀ ਆ ਨਾ, ਉਹ ਵੀ 20 ਰੁਪਏ ਵਿਕ ਸਕਦੀ ਹੈ ਜੇ ਸਰਕਾਰ ਚਾਹਵੇ ਤਾਂ।
ਹੂੰ ਹੂੰ
ਕਿਉਂਕਿ ਦੇਖੋ ਤੁਸੀਂ ਦੇਖਿਆ ਵੀ ਪਿੱਛੇ ਜੇ ਗੋਆ ਨੇ ਇੱਕ ਟਰਾਇਲ ਕੀਤਾ, ਇੱਥੋਂ ਕਿੰਨੂ ਗਿਆ, ਉਹਨਾਂ ਨੇ ਟਰਾਇਲ ਕੀਤਾ, ਉਹਨਾਂ ਨੇ ਵਾਈਨ ਤਿਆਰ ਕੀਤੀ, ਇੱਕ ਬੋਤਲ ਦਾ ਰੇਟ 1800 ਰੁਪਏ ਸੀ।
ਬਿਲਕੁਲ। ਹੂੰ
ਤੇ ਉਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਕਿਉਂ ਨਹੀਂ ਲੱਗ ਸਕਦੀਆਂ?
ਅਸੀਂ ਐਗਰੋ ਵਾਲਿਆਂ ਨੂੰ ਮਿਲੇ ਸੀਗੇ, ਪੰਜਾਬ ਸਰਕਾਰ ਐਗਰੋ ਨੂੰ ਲਾਇਸੈਂਸ ਦੇਵੇ।
ਪਰ ਜਦੋਂ ਇਹ ਇੰਡਸਟਰੀਆਂ ਲੱਗਦੀਆਂ ਨੇ ਨਾ, ਉਦੋਂ ਕਿਸਾਨ ਯੂਨੀਅਨਾਂ ਹੀ ਵਿਰੋਧ ਕਰਦੀਆਂ ਨੇ।
ਦੇਖੋ, ਉਹਦਾ ਵੀ ਤਰੀਕਾ ਹੁੰਦਾ ਹੈ। ਉਹਦੇ ਵਿੱਚ ਜੇ ਸਰਕਾਰ ਸਹੀ ਤਰੀਕੇ ਨਾਲ ਲਾਵੇ ਤਾਂ ਸਰਕਾਰ ਕਿਸਾਨ ਯੂਨੀਅਨ ਨਾਲ ਕੋਈ ਦੇਖੋ ਆਪਣਾ ਮਾਈਂਡ ਨਹੀਂ ਖਰਾਬ ਹੋਇਆ ਵੀ ਕਿਸਾਨ ਯੂਨੀਅਨ ਉਹਦਾ ਵਿਰੋਧ ਕਰਨਗੀਆਂ।
ਠੀਕ ਹੈ।
ਉਹ ਵੀ ਉਹਦੇ ਵਿੱਚ ਤਰੀਕਾ ਹੁੰਦਾ ਹੈਗਾ, ਉਹਦੇ ਜਿਹੜੇ ਪਲਾਟ ਆ ਉਹ ਸਹੀ ਤਰੀਕੇ ਨਾਲ ਲਾਇਆ ਜਾਵੇ ਤਾਂ ਸਭ ਕੁਝ ਹੋ ਸਕਦਾ, ਪਰ ਸਰਕਾਰਾਂ ਨਹੀਂ ਚਾਹੁੰਦੀਆਂ, ਪਤਾ ਨਹੀਂ ਕਿਸਾਨ ਨੂੰ ਕਿਉਂ ਬਰਬਾਦ ਕਰਨਾ ਚਾਹੁੰਦੀਆਂ ਉਹ। ਇਹ ਤਾਂ ਹੁਣ ਸਰਕਾਰਾਂ ਹੀ ਦੱਸ ਸਕਦੀਆਂ ਨਾ ਵੀ ਆਪਾਂ ਤਾਂ ਇੱਕ ਆਵਾਜ਼ ਚੱਕ ਸਕਦੇ ਆ ਕਿਸਾਨਾਂ ਦੀ। ਤੇ
ਪਰ ਇਸ ਤੋਂ ਇਲਾਵਾ ਵੀ ਤਾਂ ਪਿਛਲੀ ਵਾਰ ਜੇ ਤੁਸੀਂ ਫਸਲ ਦੀ ਗੱਲ ਕਰਦੇ ਆ, ਪਿਛਲੀ ਵਾਰ ਵੀ ਫਸਲ ਚੰਗੀ ਹੋਈ, ਰੇਟ ਚੰਗਾ ਗਿਆ। ਸਿਰਫ ਇਸ ਵਾਰੀ ਜੇਕਰ ਕਾਰਨ ਹੈ ਕਿ ਮੌਸਮ ਕੱਲਾ ਕਾਰਨ ਹੈ ਜਾਂ ਉਦੋਂ ਬਾਅਦ ਹੁਣ ਪ੍ਰਾਈਵੇਟ ਪਲੇਅਰ ਵੀ ਕਿਤੇ ਨਾ ਕਿਤੇ ਫਸਲ ਤੋਂ ਮੂੰਹ ਮੋੜਦਾ, ਉਹਦੇ ਕਰਕੇ ਵੀ ਹੈ?
ਕਾਰਨ ਸਾਰੇ ਹੀ ਹੈ ਜੀ, ਪ੍ਰਾਈਵੇਟ ਪਲੇਅਰ ਹੈ ਜਿਹੜੇ ਪ੍ਰਾਈਵੇਟ ਪਲੇਅਰ ਆ ਆਪਸ 'ਚ ਏਕਾ ਕਰ ਲੈਂਦੇ ਆ।
ਠੀਕ ਹੈ।
ਜਿੱਦਾਂ ਕਿ ਮਤਲਬ ਜੋ ਉੱਥੇ ਆਪਣੀ ਮੰਡੀ ਹੈ ਜਿਹੜੀ ਕਿੰਨੂ ਮੰਡੀ ਬਣੀ ਹੋਈ ਹੈ ਅਬੋਹਰ, ਉੱਥੇ ਸਾਰਿਆਂ ਦਾ ਉਹ ਏਕਾ ਕਰ ਲੈਂਦੇ ਆ ਵੀ ਆਪਾਂ ਤੂੰ ਇੰਨਾ ਕਿੰਨੂ ਲੈਣਾ, ਮੈਂ ਇੰਨਾ ਕਿੰਨੂ ਲੈਣਾ, ਠੀਕ ਹੈ, ਆਪਾਂ ਇਸ ਤੋਂ ਉੱਪਰ ਰੇਟ ਨਹੀਂ ਲਾਉਣਾ।
ਠੀਕ ਹੈ।
ਉਹੀ ਕਿੰਨੂ ਦੇਖੋ ਜਦੋਂ ਮੰਡੀ 'ਚ ਉਹਦਾ ਰੇਟ 7 ਤੋਂ 8 ਰੁਪਏ ਹੈ, ਮੰਡੀ ਤੋਂ ਕਿੱਲਾ ਦੂਰ ਜਾ ਕੇ ਉਹ ਬਾਹਰ ਜਾ ਕੇ ਉਹ 30 ਰੁਪਏ ਹੋ ਜਾਂਦਾ।
ਠੀਕ ਹੈ, ਹੋਇਆ।
ਜਦੋਂ ਵੱਡੇ ਸ਼ਹਿਰਾਂ 'ਚ ਜਾ ਵੜਦਾ ਉਹ 50 ਰੁਪਏ ਹੋ ਜਾਂਦਾ। ਉਦੋਂ ਵੀ ਜੇ ਅੱਗੇ ਜਾਈਏ ਆਪਾਂ ਤਾਂ ਇਦਾਂ ਦੇ ਵੀ ਸ਼ਹਿਰ ਪਏ ਆ ਜਿੱਥੇ 50 ਰੁਪਏ ਪਰ ਪੀਸ ਮਿਲਦਾ ਕਿੰਨੂ ਦਾ।
ਠੀਕ ਹੈ।
ਤੇ ਉਹ ਰੇਟ ਸਰਕਾਰ ਕਿਸਾਨਾਂ ਨੂੰ ਕਿਉਂ ਨਹੀਂ ਦੇ ਰਹੀ ਜਾਂ ਸਰਕਾਰ ਇਸ ਚੀਜ਼ ਪਿੱਛੇ ਧਿਆਨ ਕਿਉਂ ਨਹੀਂ ਦੇ ਰਹੀ? ਪ੍ਰਾਈਵੇਟ ਪਲੇਅਰਾਂ ਤੇ ਕਿਉਂ ਨਹੀਂ ਸਕੰਜਾ ਕਸਿਆ ਯਾਰ? ਜਿਹੜਾ ਵਿਚਲਾ ਗੈਪ ਆ ਉਹ ਸਰਕਾਰ ਧਿਆਨ ਦੇਵੇ ਤਾਂ ਹੀ ਹੱਲ ਹੋ ਸਕਦਾ।
ਬਿਲਕੁਲ, ਕੈਪ ਬਹੁਤ ਜ਼ਰੂਰੀ ਹੈ। ਜੇਕਰ ਇਸ ਚੀਜ਼ ਤੇ, ਚਾਹੇ ਪ੍ਰਾਈਵੇਟ ਪਲੇਅਰ ਚਾਹੇ ਉਹ ਪ੍ਰਾਈਸ ਤੇ ਹੈ, ਤਾਂ ਕੈਪ ਹੋਣਾ ਚਾਹੀਦਾ ਹੈ ਕਿ ਇਹ ਮਿਨੀਮਮ ਨਹੀਂ ਹੋਣੀ ਚਾਹੀਦੀ। ਇਹ ਤਾਂ ਕਿਸਾਨਾਂ ਦੀ ਮੰਗ ਹੈ। ਪਰ ਇਸ ਤੋਂ ਬਾਅਦ ਜਦੋਂ ਇਹੀ ਫਸਲ, ਪੰਜਾਬ ਦੇ ਇਸ ਖਿੱਤੇ ਦੀ ਫਸਲ ਕਿੰਨੂ ਸਾਊਦੀ ਵਾਲੀਆਂ ਕੰਟਰੀਆਂ ਦੇ ਵਿੱਚ ਇੰਟਰੋਡਿਊਸ ਕੀਤਾ ਜਾ ਰਿਹਾ ਆ, ਉੱਥੇ ਲਿਜਾਇਆ ਜਾ ਰਿਹਾ। ਤੁਸੀਂ ਗੋਆ ਦਾ ਜ਼ਿਕਰ ਕੀਤਾ, ਗੋਆ ਦੇ ਵਿੱਚ ਇਹਨਾਂ ਨੂੰ ਫੂਡ ਪ੍ਰੋਸੈਸਿੰਗ ਦੇ ਜ਼ਰੀਏ ਜੋੜਿਆ ਜਾ ਰਿਹਾ। ਹੋਰ ਬੜੀਆਂ ਇੰਡਸਟਰੀਆਂ ਨੇ ਫੂਡ ਪ੍ਰੋਸੈਸਿੰਗ ਦੀਆਂ ਜਿਹੜੀ ਕਿੰਨੂ ਦੇ ਨਾਲ ਚੱਲਦੀਆਂ ਨੇ। ਉਹ ਸਭ ਦੇ ਬਾਵਜੂਦ ਵੀ ਕਿਸਾਨ ਦੀ ਹਾਲਤ ਸੁਧਰ ਨਹੀਂ ਰਹੀ।
ਦੇਖੋ ਤੁਹਾਡੇ ਸਾਹਮਣੇ ਹੈ, ਦੇਖੋ ਆ ਜੇ ਕਿਸਾਨ ਦੀ ਹਾਲਤ ਸੁਧਰਦੀ ਹੋਵੇ ਤਾਂ ਕਿਸਾਨ ਆਪਦੇ ਪੁੱਤਾਂ ਵਾਂਗੂ ਪਾਲੀ ਫਸਲ। ਆਹ ਬਾਗ ਮੇਰੇ ਹਿਸਾਬ ਨਾਲ ਘੱਟੋ ਘੱਟ 10 15 ਤੋਂ 20 ਸਾਲ ਪੁਰਾਣਾ ਹੋਣਾ।
ਅੰਦਾਜ਼ਾ ਜੇਕਰ ਹੁਣ ਅਸੀਂ ਅਬੋਹਰ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਅਬੋਹਰ ਜਿਹੜਾ ਏਰੀਆ ਆ ਉਹ ਖਾਲੀ ਹੋ ਗਿਆ, ਮਤਲਬ ਬਾਗ ਪੱਟੇ ਜਾ ਰਹੇ,
ਜਿਹੜੇ ਹਿਸਾਬ ਨਾਲ ਬਾਗ ਪੱਟੇ ਜਾ ਰਿਹਾ, ਘੱਟੋ ਘੱਟ 7 ਤੋਂ 8 ਹਜ਼ਾਰ ਕਿੱਲਾ ਬਾਗ ਪੱਟਿਆ ਗਿਆ ਅਬੋਹਰ ਚੋਂ
ਤੇ ਹਜੇ ਇਹ ਕੰਮ ਚੱਲ ਰਿਹਾ ਹੈ
ਤੇ ਕੰਮ ਚੱਲ ਰਿਹਾ। ਜੇ ਸਰਕਾਰ ਨੇ ਨਾ ਧਿਆਨ ਦਿੱਤਾ, ਜਿਹੜਾ ਅਬੋਹਰ ਸ਼ਹਿਰ ਕਿਸੇ ਟਾਈਮ ਕੈਲੀਫੋਰਨੀਆ ਕਹਾਉਂਦਾ ਸੀਗਾ ਕਿੰਨੂ ਦਾ, ਤੇ ਉਹ ਇੱਕ ਇਹਨਾਂ ਨੂੰ ਬੂਟਾ ਨਹੀਂ ਵੇਖਣ ਨੂੰ ਇੱਥੇ ਮਿਲਣਾ ਸਰਕਾਰ ਨੂੰ।
ਕਿੰਨੂ ਦਾ,
ਇਦਾਂ ਦੇ ਹਾਲਾਤ ਪੈਦਾ ਹੋ ਜਾਣੇ ਆ ਜੇ ਸਰਕਾਰ ਨੇ ਇਹਨਾਂ ਦੀ ਬਾਂਹ ਨਾ ਫੜੀ ਤਾਂ।
ਠੀਕ ਹੈ। ਸੋ ਸਰਕਾਰਾਂ ਦੀ ਬੇਰੁਖੀ ਹੈ, ਸਰਕਾਰ ਇਸ ਵਕਤ ਕਿਤੇ ਨਾ ਕਿਤੇ ਗੂੜ੍ਹੀ ਨੀਂਦ ਸੁੱਤੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਹੱਲ ਨੇ ਜਿਹੜੇ ਕਿਸਾਨਾਂ ਵੱਲੋਂ ਦਿੱਤੇ ਵੀ ਜਾਂਦੇ ਨੇ, ਫਿਰ ਚਾਹੇ ਉਹ ਜਿਸ ਤਰੀਕੇ ਦੇ ਨਾਲ ਗੋਆ ਨੇ ਜਿੰਨ ਬਣਾਈ ਉਹਦਾ ਜ਼ਿਕਰ ਕੀਤਾ ਜਾਂਦਾ ਹੋਵੇ, ਫਿਰ ਚਾਹੇ ਉਹ ਹੋਰ ਜਿਹੜੀਆਂ ਨੇ ਫੂਡ ਪ੍ਰੋਸੈਸਿੰਗ ਦੀਆਂ ਇੰਡਸਟਰੀਆਂ ਨੇ ਉਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੋਵੇ। ਸਭ ਤੋਂ ਵੱਡੀ ਗੱਲ ਜਿਹੜਾ ਇੱਕ ਵਪਾਰੀ ਵਰਗ ਵੱਲੋਂ ਲੁੱਟ ਕੀਤੀ ਜਾਂਦੀ ਹੈ, ਹਾਲਾਂਕਿ ਮੌਸਮ ਦੀ ਮਾਰ ਤਾਂ ਪਈ ਹੈ, ਉਸ ਮਾਰ ਦੇ ਵਿੱਚੋਂ ਕਿਸਾਨਾਂ ਨੂੰ ਕੱਢਣਾ ਕਿਵੇਂ ਹੈ, ਇਹ ਬਾਗ ਬਚਾਉਣੇ ਕਿਵੇਂ ਆ, ਕਿ ਜਿਸ ਤਰੀਕੇ ਦੇ ਨਾਲ ਬਾਗ ਧੜਧੜ ਪੱਟੇ ਜਾ ਰਹੇ ਨੇ ਤਾਂ ਸਰਕਾਰ ਵੱਲੋਂ ਕੀਤੇ ਜਾ ਰਹੇ ਖੇਤੀ ਵਿਭਿੰਨਤਾ ਦੇ ਉਪਰਾਲੇ ਨੂੰ ਜਾਂ ਪ੍ਰਚਾਰ ਨੂੰ ਇੱਕ ਵੱਡੀ ਸੱਟ ਵੀ ਇਹਦੇ ਨਾਲ ਵੱਜ ਰਹੀ ਹੈ। ਹੁਣ ਸਵਾਲ ਇਹ ਖੜਾ ਹੁੰਦਾ ਆ ਕਿ ਸਰਕਾਰ ਕਦੋਂ ਤੱਕ ਇਹ ਜਿਹੜਾ ਵਪਾਰੀਆਂ ਦੀ ਲੁੱਟ ਹੈ ਉਹਨੂੰ ਦੇਖਦੀ ਹੈ, ਕਦੋਂ ਕਿਸਾਨ ਨੂੰ ਬਣਦਾ ਹੱਕ ਦਿੱਤਾ ਜਾਵੇਗਾ ਤੇ ਖਾਸ ਤੌਰ ਤੇ ਕਿੰਨੂ ਦੀ ਇਸ ਫਸਲ ਨੂੰ ਕਿਸ ਤਰੀਕੇ ਦੇ ਨਾਲ ਬਚਾਉਣ ਦੇ ਲਈ ਉਪਰਾਲੇ ਕੀਤੇ ਜਾਣਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੌਸਮ ਦੀ ਮਾਰ ਪੈਂਦੀ ਹੈ ਜਾਂ ਜੇਕਰ ਇਸੇ ਤਰੀਕੇ ਦੇ ਹਾਲਾਤ ਬਣਦੇ ਨੇ ਤਾਂ ਫਸਲ ਖਰਾਬ ਨਾ ਹੋਵੇ, ਸਗੋਂ ਕਿਸਾਨ ਦਾ ਜਿਹੜਾ ਖੇਤੀ ਵਿਭਿੰਨਤਾ ਵਾਲਾ ਇਹ ਜਿਹੜਾ ਸਰਕਲ ਹੈ ਜਾਂ ਇਸ ਏਰੀਏ ਦੇ ਜਿਹੜਾ ਕਿ ਪਰਮੰਨੀ ਹੋਈ ਫਸਲ ਕਿੰਨੂ ਹੈ ਉਹਨੂੰ ਕਿਸੇ ਤਰ੍ਹਾਂ ਦੀ ਠੇਸ ਨਾ ਪਹੁੰਚੇ ਤੇ ਕਿਸਾਨ ਦੀ ਜਿਹੜੀ ਖੁਸ਼ਹਾਲੀ ਹੈ ਉਸ ਨੂੰ ਬਰਕਰਾਰ ਰੱਖਿਆ ਜਾ ਸਕੇ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman Abohar.